ਅਮ੍ਰਿਤਸਰ ਵਿੱਚ ਹੋਈ ਮੇਅ ਚੋਣ ਤੋਂ ਬਾਅਦ ਅਮ੍ਰਿਤਸਰ ਵਿੱਚ ਲਗਾਤਾਰ ਕਾਂਗਰਸ ਪਾਰਟੀ ਵੱਲੋਂ ਆਮ ਆਦਮੀ ਪਾਰਟੀ ਤੇ ਤਾਜ ਦੇ ਕਸੇ ਜਾ ਰਹੇ ਨੇ ਇਸ ਲੜੀ ਦੇ ਤਹਿਤ ਕਾਂਗਰਸ ਦੇ 41 ਕੌਂਸਲਰਾਂ ਵੱਲੋਂ ਅਮ੍ਰਿਤਸਰ ਦੇ ਨਗਰ ਨਿਗਮ ਦਫਤਰ ਵਿੱਚ ਬੈਠ ਕੇ ਪ੍ਰੈਸ ਕਾਨਫਰੰਸ ਕੀਤੀ ਗਈ ਜਿਸ ਤੋਂ ਪਹਿਲਾਂ ਉਹਨਾਂ ਵੱਲੋਂ ਇੱਕ ਅਹਿਮ ਮੀਟਿੰਗ ਕਰਕੇ ਪੰਜਾਬ ਦੇ ਕੈਬਨਿਟ ਮੰਤਰੀ ਕੁਲਦੀਪ ਸਿੰਘ ਢਾਲੀਵਾਲ ਦੇ ਨਾਲ ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਭਗਵੰਤ ਮਾਨ ਤੇ ਸਵਾਲ ਚੁੱਕੇ ਗਏ ਦੱਸਿਆ ਕਿ ਅਮਿਸਰਦੀ ਮੇਅਰ ਦੀ ਚੋਣ ਤੋਂ ਬਾਅਦ ਅਮਿਸਰਦੀ ਕੁਰਸੀ ਤੇ ਮੇਅਰ ਨੂੰ ਬੈਠਣ ਵਾਸਤੇ ਬਹੁਤ ਸਾਰੀਆਂ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਇੱਕ ਵਾਰ ਫਿਰ ਤੋਂ ਕਾਂਗਰਸ ਪਾਰਟੀ ਵੱਲੋਂ ਅਮਿਸਰਦੀ ਨਗਰ ਨਿਗਮ ਦਫਤਰ ਦੇ ਵਿੱਚ ਪਹੁੰਚ ਕੇ ਕਿਆਲੀ ਕੌਂਸਲਰਾਂ ਨਾਲ ਬੈਠ ਕੇ ਹੰਗਾਮਾ ਮੀਟਿੰਗ ਕੀਤੀ ਗਈ ਦੱਸਦੀ ਹਾਂ ਅਮਿਸਰ ਵਿੱਚ ਹੋਈ ਮੇਰ ਦੀ ਚੋਣ ਤੋਂ ਬਾਅਦ ਲਗਾਤਾਰ ਹੀ ਮੇਰ ਦੇ ਚੈਨਲ ਲੈ ਕੇ ਰੇਡ ਕਵਦਿਆ ਹੋਇਆ ਅਤੇ ਕਾਂਗਰਸ ਪਾਰਟੀ ਵੱਲੋਂ ਅਮਿਸਰ ਵਿੱਚ ਧਰਨਾ ਪ੍ਰਦਰਸ਼ਨ ਵੀ ਕੀਤਾ ਜਾ ਰਿਹਾ ਹੈ। ਕੋਇਸ ਆਫ ਪੰਜਾਬ ਲਈ ਅਮਿਸਰ ਤੋਂ ਮਨਿੰਦਰ ਕੌਰ ਦੀ ਰਿਪੋਰਟ। ਦੇਖੋ ਅੱਜ ਅਸੀਂ ਆਪਣੇ ਸਾਰੇ 41 ਸਾਡੇ 41 ਦੇ 41 ਕੌਂਸਲਰ ਅਸੀਂ ਇਕੱਠੇ ਹੋਏ ਹਾਂ। ਔਰ ਸਾਨੂੰ ਪਾਰਟੀ ਹਾਈ ਕਮਾਂਡ ਵੱਲੋਂ ਹੁਕਮ ਹੋਇਆ ਕਿ ਅਸੀਂ ਦੇਲੀ ਲੋਕਾਂ ਆਪਣੀ ਜਿਹੜੀ ਸਟਰੈਂਥ ਹੈ ਸਾਡੀ ਅੱਜ ਵੀ ਔਰ ਇਲੈਕਸ਼ਨ ਵਾਲੇ ਦਿਨ ਦਿਨ ਸਾਡੀ 100 ਚੋਂ ਸਮਾਗਮ ਹੋਇਆ ਔਰ ਉਸ ਦਿਨ ਵੀ ਅਸੀਂ 41 ਇਕੱਠੇ ਸੀ ਔਰ ਅੱਜ ਵੀ ਅਸੀਂ 41 ਇਕੱਠੇ ਆ ਸੋ ਅੱਜ ਫਸਟ ਦਿ ਅਸੀਂ ਕਾਰਪੋਰੇਸ਼ਨ ਹਾਊਸ ਸੇ ਆਏ ਆ ਸਾਰਿਆਂ ਨਾਲ 1 ਟੂ 1 ਕੀਤਾ ਔਰ ਮੈਂ ਜਿਥੇ ਸਾਰਿਆਂ ਦਾ ਇੱਥੇ ਵੈਲਕਮ ਕਰਦਾ ਹਾਂ ਕਾਰਪੋਰੇਸ਼ਨ ਹਾਊਸ ਦੇ ਆਪਣੇ ਕਾਂਗਰਸ ਦੇ ਕੌਂਸਲਰਜ਼ ਆ ਉਥੇ ਅੱਜ ਅਸੀਂ ਦੇਖਿਆ ਕਿ ਅੱਜ ਲਗਭਗ ਅਸੀਂ 2 ਵਜੇ ਕਾਰਪੋਰੇਸ਼ਨ ਹਾਊਸ ਸੇ ਆਏ ਆ ਸਾਰੇ ਦਫਤਰ ਬਿ ਤਾਲੇ ਲੱਗੇ ਹੋਏ ਨੇ ਵਰਕਿੰਗ ਡੇ ਹੈਗਾ ਕੋਈ ਵੀ ਅਫਸਰ ਮੌਜੂਦ ਨਹੀਂ ਐ ਸवाय ਅਸਿਸਟੈਂਟ ਕਮਿਸ਼ਨਰ ਤੋਂ ਇੱਥੇ ਕੋਈ ਅਫਸਰ ਨਹੀਂ ਸੋ ਅਸੀਂ ਇਹ ਵੇਖਣ ਆਇਸੇ ਔਰ ਸਾਰੇ ਕਾਉਂਸਲਰਾਂ ਦੇਖੋ ਅਸੀਂ ਕਾਉਂਸਲਰਾਂ ਲੋਕਾਂ ਨੇ ਸਾਨੂੰ ਵੋਟਾਂ ਪਾਈਆਂ ਲੋਕਾਂ ਦੇ ਚੁਣੋ ਇਹ ਨਿਮਾਇੰਦੇ ਆ ਲੋਕਾਂ ਨੇ ਸਾਨੂੰ ਕੰਮ ਕਹਿਣਾ ਆਪਣੀ ਆਪਣੀਆਂ ਵਾਰਡਾਂ ਦੇ ਡਿਵੈਲਪਮੈਂਟ ਦੇ ਕੰਮ ਵਾਸਤੇ ਅੱਜ ਅਸੀਂ ਇੱਥੇ ਇਕੱਠੇ ਹੋਏ ਆਂ ਤੇ ਕੋਈ ਨਾ ਕਮਿਸ਼ਨਰ ਹੈ ਨਾ ਹੀ ਕੋਈ ਹੋਰ ਅਫਸਰ ਇੱਥੇ ਮਿਲਣ ਵਾਲਾ ਸਾਰੇ ਦਫਤਰਾਂ ਨੂੰ ਤਾਲੇ ਲੱਗੇ ਹੋਏ ਕਾਜੀ ਕੋਈ ਕਮਿਸ਼ਨਰ ਨੂੰ ਲਾਣਾ ਚਾਹ ਲਈ ਕੋਈ ਕਮਿਸ਼ਨਰ ਸਾਹਿਬ ਕਹਿੰਦੇ ਜੀ ਅੰਮ੍ਰਿਤਸਰ ਨਹੀਂ ਹੈਗੇ ਅੱਛਾ ਸਰ ਇੱਥੇ ਤੁਸੀਂ ਬਕਾਇਦਾ ਰੋਜ਼ੇ ਦਾ ਬੈਠਕ ਕਰਿਆ ਕਿ ਅੱਜ ਸੰਕੀਤੀ ਕਹਿੰਦੇ ਦੇਖੋ ਇਹ ਸਾਡਾ ਆਪਣਾ ਅਸੀਂ ਚੁਣੇ ਸਾਡਾ ਕਾਰਪੋਰੇਸ਼ਨ ਹਾਊਸ ਹੈ ਅਸੀਂ ਕਿਸੇ ਵੇਲੇ ਵੀ ਆ ਸਕਦੇ ਹਾਂ ਅਸੀਂ ਵਰਕਿੰਗ ਡੇ ਤੇ ਕਿਸੇ ਟਾਈਮ ਇੱਥੇ ਇਕੱਠੇ ਆ ਸਕਦੇ ਹਾਂ ਚਾਹੇ ਇਕੱਲਾ ਕੋਈ ਵੀ ਕਾਉਂਸਲਰ ਜੇ ਉਹਨੂੰ ਕੋਈ ਮੁਸ਼ਕਿਲ ਆ ਰਹੀ ਹੋ ਕਿਸੇ ਵੀ ਅਫਸਰ ਦਾ ਦਰਵਾਜ਼ਾ ਖੋਲ ਕੇ ਉਹਦੇ ਆਫਿਸ ਜਾ ਕੇ ਆਪਣੀ ਵਾਰਡ ਦੀ ਮੁਸ਼ਕਿਲ ਦੱਸ ਸਕਦਾ ਹੈ ਸੋ ਅੱਜ ਅਸੀਂ ਜਿੱਥੇ ਇਕੱਠੇ ਹੋਏ ਹਾਂ ਮੈਂ ਇਹ ਗੱਲ ਹੋਰ ਕਹਿਣਾ ਚਾਹਾਂਗਾ ਸਾਰੇ মিডিਆ ਨੂੰ ਕਿ ਅਸੀਂ ਆਮ ਆਦਮੀ ਪਾਰਟੀ ਨੇ ਜਿਹੜਾ ਆਪਣਾ ਮੇਅਰ ਬਣਾਇਆ ਉਹ ਅਸੀਂ ਉਹਨੂੰ ਆਪਣਾ ਮੇਅਰ ਨਹੀਂ ਮੰਨਦੇ ਉਹ ੱੱਕੇ ਨਾਲ ਉਹਦਨ ਮੇਅਰ ਬਣਿਆ ਸਾਰੀ ਪ੍ਰੈਸ ਨੂੰ ਵੀ ਪਤਾ ਹੈ ਸਾਰੇ ਸ਼ਹਿਰ ਨੂੰ ਵੀ ਪਤਾ ਹੈ ਸਾਰੇ ਪੰਜਾਬ ਨੂੰ ਪਤਾ ਹੈ ਜਿਸ ਤਰੀਕੇ ਨਾਲ ਉਹਦਨ ਉਹ ਮੇਅਰ ਅਪਾਇੰਟ ਹੋਇਆ ਹੈ ਨਾ ਉੱਥੇ ਕੋਈ VOTING ਹੋਈ ਹੈ ਨਾ ਉੱਥੇ ਕਿਸੇ ਰਾਤ ਘੜਾ ਕਰਾਇਆ ਗਿਆ ਨਾ ਕੱਲ ਬੈਲਟ ਪੇਪਰ ਕੱਲ ਤੁਸੀਂ ਦੇਖਿਆ ਹੋਏਗਾ ਪ੍ਰੈਸ ਵਾਲਿਆਂ ਨੇ ਸਾਰਿਆਂ ਨੇ ਭਾਵਾ ਨੇ ਕਿ ਚੰਡੀਗੜ੍ਹ ਦੀ ਇਲੈਕਸ਼ਨ ਹੋਈ ਹੈ ਸਾਰੇ ਚੈਨਨਾ ਚ ਲਾਈਵ ਟੈਲੀਕਾਸਟ ਹੋਇਆ ਵੋਟਿੰਗ ਦਾ ਲक्की ਬਾਜੀ ਦੇਖਿਆ ਆਪਾਂ ਸਾਰੇ ਨੇ ਉਹ ਪ੍ਰੋਸੈਸ ਹੁੰਦਾ ਹੈ ਇੱਥੇ ਵੀ ਮਾਨਯੋਗ ਹਾਈ ਕੋਰਟ ਦੇ ਹੁਕਮਾ ਦੇ ਨਾਲ ਉੱਥੇ ਵੀਡੀਓਗ੍ਰਾਫੀ ਹੋਣੀ ਸੀ ਅਸੀਂ ਚੈਲੰਜ ਕਰਦੇ ਹਾਂ ਮੈਂ ਚੈਲੰਜ ਕਰਦਾ ਹਾਂ ਸਾਰੇ ਕੌਂਸਲਰ ਬੈਠੇ ਅਸੀਂ ਚੈਲੰਜ ਕਰਦੇ ਹਾਂ ਅੱਜ ਵੀ ਤੁਸੀਂ ਆਪਣੇ ਸਾਰੇ ਕੌਂਸਲਰ ਇੱਕ ਸਾਈਡ ਤੇ ਬਾਦੋ ਅਸੀਂ ਆਪਣੇ ਬਾਦਨੇ ਆ ਜਿਹਦੀ ਸਥਿਤੀ ਯਾਦ ਹੋਏਗੀ ਉਹ ਮੇਰਮਨਨ ਨੂੰ ਤਿਆਰ ਹੋ ਗੋ ਪਾਰਟੀ ਜਿਹੜੇ ਪੱਤੀ ਹੋਏ ਜਿਹੜਾ ਉਹ ਬਸ ਆਇਆ ਵਾ ਕਿਹੜੇ ਕੌਂਸਲਰ ਹੈ ਜਿਹੜਾ ਤੁਹਾਨੂੰ ਦਾਨ ਕਰਦਾ ਰਿਹਾ ਹੈ ਉਸ ਟਾਪਿਕ ਤੇ ਵੀ ਅਸੀਂ ਸਾਰੇ ਕੌਂਸਲਰਾਂ ਨੇ ਹੁਣ ਮੈਂ ਪਹਿਲੀ ਗੱਲ ਕਹਿਣਾ ਚਾਹਨਾ ਹੈ ਕਿ ਲੋਕਾਂ ਦੇ ਚੁਣੇ ਹੋਏ ਅਸੀਂ 85 ਨੁਮਾਇੰਦੇ ਸ਼ਹਿਰ ਦੇ ਕਾਉਂਸਲਰ ਹਨ 85 ਬੰਦੇ ਔਰ ਇਹ ਕਹਿੰਦੇ ਅਣਪਛਾਤੇ ਕਾਉਂਸਲਰ ਕਾਉਂਸਲਰ ਵੀ ਕਦੀ ਅਣਪਛਾਤੇ ਹੋਏ ਨੇ ਮੈਨੂੰ ਦੱਸੋ ਜੇ ਇਹਨਾਂ ਨੂੰ ਕਾਉਂਸਲਰਾਂ ਦੀ ਪਛਾਣ ਨਹੀਂ ਤੇ ਇਹ ਸ਼ਹਿਰ ਦੀ ਜਿਹੜੀ 17 18 20 ਲੱਖ ਦੀ ਵਾਦੀ ਹੈ ਉਹਨਾਂ ਬਾਰੇ ਉਹਨਾਂ ਚਾਰਿਆਂ ਬਾਰੇ ਕੌਣ ਸੋਚੇਗਾ ਇਹ ਮੈਂ ਸਮਝਦਾ ਸਰਕਾਰ ਦੀ ਔਰ ਪੁਲਿਸ ਦੀ ਨਲਾਕੀ ਹੈ ਕਿ ਉਹਨਾਂ ਨੂੰ ਇਹ ਸ਼ਹਿਰ ਦੇ 85 ਕਾਉਂਸਲਰਾਂ ਦੀ ਪਛਾਣ ਨਹੀਂ ਔਰ ਉਹਨਾਂ ਨੂੰ ਅਣਪਛਾਤੇ ਕਹਿ ਰਹੇ ਨੇ ਔਰ ਅਸੀਂ ਉੱਥੇ ਸੀ ਗੀਤਾ ਤੇ ਦੇਖੋ ਜੇ ਇਹਨਾਂ ਨੇ ਪਰਚਾ ਉਹ ਜਿਹੜੇ ਅੰਦਰ ਸੀ ਕਾਉਂਸਲਰ ਉਹਨਾਂ ਤੇ ਪਰਚਾ ਕੀਤਾ ਨਾ ਉਹ ਅੰਦਰ ਸੀ ਅਸੀਂ ਉੱਥੇ ਅੰਦਰ ਜਦੋਂ ਇਹ ਸਾਡੇ ਨਾਲ ਤੱਕਾ ਹੋਇਆ ਅਸੀਂ ਅੰਦਰ ਬੈਠੇ ਸਾਰਾ ਐਡਮਿਨਿਸਟ੍ਰੇਸ਼ਨ ਹੋਤੇ ਸੀ ਸਾਰੀ ਪੁਲਿਸ ਹੋਤੇ ਸੀ ਕਿ ਜੇ ਜੇ ਕੋਈ ਗਲਤ ਕਿਸੇ ਨੇ ਕੀਤਾ ਸੀ ਤਾਂ ਮੌਕੇ ਤੇ ਕਿਉਂ ਨਹੀਂ ਫੜਿਆ ਇਹਨਾਂ ਨੇ ਸਾਨੂੰ ਬਾਅਦ ਚੋ ਕੇ ਪਰਚਾ ਕੀਤਾ ਮੌਕੇ ਤੇ ਫੜ ਕੇ ਅੰਦਰ ਦਿੰਦੇ ਸਾਨੂੰ ਉਦੋਂ ਤੇ ਕੋਈ ਬੋਲਿਆ ਨਹੀਂ ਉਦੋਂ ਦੇ ਪੱਜ ਗਏ ਸਾਰੇ ਆਪਣਾ ਨਾਮ ਮੇਅਰ ਦਾ ਅਨਾਉਂਸ ਕੀਤਾ ਸੀਨੀਅਰ ਡਿਪਟੀ ਮੇਅਰ ਡਿਪਟੀ ਮੇਅਰ ਪ੍ਰੋਸੈਸ ਕੋ ਪੂਰਾ ਕੀਤਾ ਨਹੀਂ ਔਰ ਅੱਜ ਤੱਕ ਸਭ ਤੋਂ ਵੱਡੀ ਗੱਲ ਜੇ ਮੇਅਰ ਬਣਾ ਲਿਆ ਸੀਨੀਅਰ ਡਿਪਟੀ ਮੇਅਰ ਨੇ ਰਿਜ਼ਲਟ ਕਿਉਂ ਨਹੀਂ ਡਿਕਲੇਅਰ ਕੀਤਾ ਕਿ ਮੇਅਰ ਨੂੰ ਕਿੰਨੀਆਂ ਵੋਟਾਂ ਪਈਆਂ ਕਿੰਨੇ ਬੰਦਿਆਂ ਨੇ ਹੱਥ ਖੜੇ ਕੀਤੇ ਨੇ ਉਹ ਤੇ ਹਲੇ ਤੱਕ ਇਹਨਾਂ ਕੋਲ ਅਨਾਉਂਸ ਨਹੀਂ ਹੋਇਆ ਔਰ ਤੁਸੀਂ ਭਗਵੰਤ ਸਿੰਘ ਜਿਹੜੇ ਸਾਡੇ ਪੰਜਾਬ ਦੇ ਸੀਐਮ ਨੇ ਸਾਰੇ ਪੰਜਾਬ ਦੇ ਪਟਿਆਲੇ ਦਾ ਮੇਅਰ ਬਣਿਆ ਲੁਧਿਆਣੇ ਦਾ ਮੇਅਰ ਬਣਿਆ ਔਰ ਜਲੰਧਰ ਦਾ ਮੇਅਰ ਬਣਿਆ ਉਹਨੂੰ ਟਵੀਟ ਕਰਕੇ ਇਹਨਾਂ ਨੇ ਵਧਾਈ ਦਿੱਤੀ ਔਰ ਅੰਮ੍ਰਿਤਸਰ ਦੇ ਮੇਅਰ ਨੂੰ ਹਲੇ ਤੱਕ ਭਗਵੰਤ ਸਿੰਘ ਜੀ ਨੇ ਟਵੀਟ ਕਰਕੇ ਵਧਾਈ ਨਹੀਂ ਦਿੱਤੀ ਕਿਉਂਕਿ ਇਹਨਾਂ ਨੂੰ ਪਤਾ ਹੈ ਕਿ ਇਹ ਹਫਤੇ ਦਾ ਮੇਅਰ ਹੈ ਹਫਤਾਨੀ ਦਾ ਦੱਸ ਦਿੱਸਤੋ ਯ ਜੇ ਇਹਨਾਂ ਦੇ ਕੌਨਫੀਡੈਂਸ ਹੁੰਦਾ ਤੇ ਉਹਦਾ ਵੀ ਇਹ ਵਧਾਈ ਦਿੰਦੇ ਭਗਵਾਨ ਦਵਾਨ ਮੈਂ ਕਹਿ ਰਿਹਾ ਕਿ ਮਾਝੋ ਹਾਈ ਕੋਰਟ ਦੇ ਹੁਕਮਾਂ ਦੇ ਨਾਲ ਉੱਥੇ ਅੰਦਰ ਕੈਮਰੇ ਲੱਗੇ ਸੀ ਅਸੀਂ ਆਪ ਦੇਖੇ ਕੈਮਰੇ ਉਹਨੂੰ ਸਾਹਮਣੇ ਲਿਆਓ ਕੋਈ ਵੀਡੀਓਗ੍ਰਾਫੀ ਕਿਉਂ ਨਹੀਂ ਦਿਖਾਉਂਦੇ ਜੇ ਇਹਨਾਂ ਦੇ ਸੱਚ ਹੋਵੇ ਅੱਜ ਸੱਚ ਹੋਵੇ ਕਿ ਜੇ ਇਹਨਾਂ ਨੂੰ ਪਤਾ ਹੋਵੇਗੇ ਇਹਨਾਂ ਦਾ ਮੇਰ ਬਣਿਆ ਔਰ ਇਹਨਾਂ ਕੋਲ ਬੰਦੇ ਵਾਤੀ ਸੀਦੇ ਕਿਉਂ ਨਹੀਂ ਸ਼ੋਅ ਕਰਦੇ ਬੰਦੇ ਵਾਦ ਕਿਤੋਂ ਹੋ ਜਾਂਦੀਆਂ ਮੈਨੂੰ ਦੱਸੋ 45 ਤੁਹਾਡੇ ਕੋਲ ਆ ਬੈਠੇ ਸੀ ਚਾਰ ਕਾਲੀਦਲ ਨੇ ਸਾਡੇ ਨਾਲ ਬੈ ਕੇ ਪ੍ਰੋਟੈਸਟ ਕੀਤਾ 45 ਹੋ ਗਏ ਸਾਤੋ ਬੀਜੇਪੀ ਵਾਲੇ ਆਂਦੇ ਸੀ 55 ਹੋ ਗਏ ਤੇ ਕਿੱਥੋਂ ਮੇਜੋਰਟੀ ਰਹਿ ਗਈ ਕਾਜੀ ਸਿਰ ਕੈਲਕੂਲੇਸ਼ਨ ਦੇ ਹੋਈ ਹੈ ਨਾ 85 ਪਲੱਸ 7 ਦੀ ਕੈਲਕੂਲੇਸ਼ਨ ਟੋਟਲ 92 ਦੀ ਸੀ ਤੋਂ ਦੀ ਮੈਂ ਤੁਹਾਨੂੰ ਬੰਦੇ ਦੇ ਨਾਤੇ ਉਦਾਂ ਹੀ ਗਿਣਾ ਦਿੱਤੇ ਔਰ 44 ਅੱਜ ਵੀ ਇੱਥੇ ਬੈਠਿਆ ਹਰ ਸਮਝ ਆਉਂਦੀ ਜਿਹੜੇ ਅਣਜਾਣੇ ਕੋਸ਼ਿਸ਼ ਤੇ ਤਬਾਹ ਮਾਲ ਵਾਸਤੇ ਜਿਹੜਾ ਕੀ ਕੇਸ ਕੀਤਾ ਗਿਆ ਬਸਲਾਹਟ ਹੈ ਕਿ ਤੁਸੀਂ ਇਕੱਠੇ ਹੋ ਤਾਂ ਟੋੜ ਸਕਿਆ ਨਾ ਕਾਂਗਰਸ ਪਾਰਟੀ ਦਾ ਕੋਈ ਵਰਕਰ ਡਰਿਆ ਹੈ ਨਾ ਕੋਈ ਕੌਂਸਲਰ ਡਰਿਆ ਨਾ ਕੋਈ ਨੇਤਾ ਡਰਿਆ ਨਾ ਕੋਈ ਲੀਡਰ ਨਾ ਡਰੇਗਾ ਨਾ ਧਰਾਂਗੇ ਇਦਾਂ ਦੇ ਇੱਕ ਪਰਚਾ ਕਹਿੰਦੇ ਭਾਵੇਂ 100 ਪਰਚੇ ਕਰ ਲੈਂਦਾ ਸੀ ਇਹਨਾਂ ਤੋਂ ਡਰਨ ਵਾਲੇ ਨਹੀਂ ਔਰ ਜਿੰਨਾ ਮਰਜੀ ਡਰਾ ਲੈ। ਦੇਖੋ ਅਲੇ ਸਾਨੂੰ ਕੋਈ ਪੁਲਸ ਤੋਂ ਇਨਫੋਰਮੇਸ਼ਨ ਨਹੀਂ ਸਾਨੂੰ ਸਿਰਫ ਪ੍ਰੈਸ ਤੋਂ ਪਤਾ ਲੱਗ ਰਿਹਾ ਨਿਊਜ਼ਪੇਪਰ 'ਤੇ ਆਇਆ ਹੈ ਕਿ ਅਣਪਛਾਤੇ ਕਾਉਂਸਲਰਾਂ ਤੇ 5 ਕੇ 6 ਦੇ ਐਫਆਈਆਰ ਕੀਤੇ ਦੀ ਸਾਨੂੰ ਕੋਈ ਨੋਟਿਸ ਨਹੀਂ ਕੋਈ ਸੰਬੰਧ ਨਹੀਂ ਕੋਈ ਕੁਝ ਨਹੀਂ। ਦੇਖੋ ਸੁਪਰੀਮ ਕੋਰਟ ਦੀ ਗੱਲ ਨਹੀਂ ਅਲੇ ਸਾਡਾ ਜਿਹੜਾ ਕੇਸ ਹਾਈ ਕੋਰਟ 'ਚ ਪੈਂਡਿੰਗ ਹੈ ਅਲੇ ਤੱਕ ਜਿਹੜੀ ਸਾਡੀ ਉਹ ਸਟੇਟਸ ਜਿਹੜਾ ਉਹ ਪਟੀਸ਼ਨ ਜਿਹੜੀ ਆ ਪੈਂਡਿੰਗ ਸ਼ੋ ਕਰ ਰਹੀ ਹੈ ਜਿੰਨੀ ਦੇਰ ਤੱਕ ਹਾਈ ਕੋਰਟ ਦਾ ਕੋਈ ਸਾਨੂੰ ਅਲਿਮ ਸਟੇਟਸ ਨਹੀਂ ਕਲੀਅਰ ਹੁੰਦਾ ਉਨੀ ਦੇਰ ਤੱਕ ਐਸੀ ਹਾਈ ਕੋਰਟ ਤੇ ਸਾਨੂੰ ਪੂਰਾ ਵਿਸ਼ਵਾਸ ਹੈ ਪੰਜਾਬ ਦੇ ਹਾਈ ਕੋਰਟ ਦੇ ਅਗਲਾ ਏਜੰਡਾ ਕੀ ਰਹੇਗਾ ਅੱਜ ਅਗਲਾ ਪਲੇਨ ਰਿਜੈਕਟ ਹੋਈ ਹੈ ਜਾਂ ਪੈਂਡਿੰਗ ਹੈ ਪੈਂਡਿੰਗ ਹੈ ਜੀ ਕੋਈ ਰਿਜੈਕਟ ਨਹੀਂ ਹੋਈ ਉਹ ਵੀ ਗਲਤ ਇਨਫੋਰਮੇਸ਼ਨ ਕੀਤੀ ਗਈ ਹੈ ਸਾਡਾ ਜਿਹੜਾ ਹਾਈ ਕੋਰਟ ਤੇ ਕੇਸ ਹੈ ਉਹ ਪੈਂਡਿੰਗ ਚੱਲ ਰਿਹਾ ਹੈ ਕੀ ਕਾਸ਼ ਅਗਲਾ ਏਜੰਡਾ ਕੀ ਰਹੇਗਾ ਤੁਸੀਂ ਸਾਰੇ ਕਾਉਂਸਲਰ ਸਦਨ ਵਿੱਚ ਬੈਠੇ ਹੋ ਜਾਂ ਤੁਸੀਂ ਸਾਰੇ 85 ਦੇ 85 ਕਾਉਂਸਲਰ ਲੇਕ ਪਹਿਲੀ ਮੀਟਿੰਗ ਹੋਈ ਹੈ ਆਪਣੇ ਕੌਂਸਲਰਾਂ ਨਾਲ ਕੀਤੀ ਹੈ ਸਦਨ ਦੇ ਵਿੱਚ ਦੇਖੋ ਇਹ ਸਾਡਾ ਆਪਣਾ ਹਾਊਸ ਹੈ ਕੌਂਸਲਰਾਂ ਦਾ ਹਾਊਸ ਹੈ ਜਿਸ ਕਿਸੇ ਵੇਲੇ ਵੀ ਆ ਸਕਦੇ ਆਂ ਔਰ ਸ਼ਹਿਰ ਦੀ ਡਿਵੈਲਪਮੈਂਟ ਵਾਸਤੇ ਅਸੀਂ ਰੈਗੂਲਰ ਇੱਥੇ ਕਾਰਪੋਰੇਸ਼ਨ ਹਾਊਸ ਆਵਾਂਗੇ ਔਰ ਜੇ ਕਿਸੇ ਨੂੰ ਕੋਈ ਵੀ ਮੁਸ਼ਕਲ ਆਈਏ ਅਸੀਂ ਸਾਰੇ ਢਾਲ ਕੇ ਇਥੋਂ ਦੇ ਆਪਣੇ ਕਿਸੇ ਦੀ ਵਾਰਡ ਦੀ ਕਿਸੇ ਵੀ ਕੌਂਸਲਰ ਦੀ ਵਾਰਡ ਦੀ ਮੁਸ਼ਕਲ ਆਈਏ ਅਸੀਂ ਸਾਰੇ ਉਹਦੀ ਵਾਰਡ ਦੀ ਮੁਸ਼ਕਲ ਹੱਲ ਕਰਾਂਗੇ ਔਰ ਜੇ ਕਿਸੇ ਨੇ ਪੁਲਿਸ ਅਫਸਰ ਨੇ ਜੋ ਕਿ ਜੇ ਪੁਲਸ ਨੇ ਹਟੇ ਕਿ ਜੇ ਕਾਉਂਸਲਰਾਂ ਦਾ ਧੱਕਾ ਕੀਤਾ ਸੀ ਸਾਰੇ ਸ਼ਹਿਰ ਤੇ ਫਿਰ ਦੁਬਾਰਾ ਇਕੱਠੇ ਹੋਵਾਂਗੇ ਔਰ ਪ੍ਰੋਟੈਸਟ ਕਰਾਂਗੇ ਪੁਲਸ ਨੂੰ ਤੱਕਾ ਨਹੀਂ ਕਰਨ ਦਿਆਂਗੇ ਆਪਣੇ ਕਿਸੇ ਬੰਦੇ ਦਾ ਤੱਕਾ ਨਹੀਂ ਹੋਣ ਜਾਵੇ ਹਾਂਜੀ ਹਾਂਜੀ ਉਹ ਕਾਉਂਸਲਰਾਂ ਦੇ ਮੱਥੇ ਆਏ ਤਾਲਾ ਲਾ ਕੇ ਚਲੇ ਗਏ 2 ਵਜੇ ਸੀ ਸਾਰੇ ਕਾਉਂਸਲਰ ਅੱਜ ਕਾਰਪੋਰੇਸ਼ਨ ਹਾਊਸ ਸੇ ਆਏ ਆ ਔਰ ਉਹ ਜਿਹੜਾ ਕਾਉਂਸਲਰ ਰੂਮ ਬਣਿਆ ਹੋਇਆ ਉੱਥੇ ਕਾਨਫਰੈਂਸ ਰੂਮ ਹੈ ਅਸੀਂ ਉੱਥੇ ਕਾਹ ਇਹਨੂੰ ਖੋਲੋ ਪਰ ਇਹਨਾਂ ਨੇ ਨਹੀਂ ਖੋਲਿਆ ਇਹ ਮੀਟਿੰਗ ਆਲ ਗੋ ਗਿਆ ਕੋਈ ਨਹੀਂ ਅਸੀਂ ਮੀਟਿੰਗ ਕਰਨੀ ਸੀ ਅਸੀਂ ਇੱਥੇ ਕਰ ਲਈ ਇੰਨੂੰ ਮੰਨਦੇ ਕਿ ਤਲਾਕ ਕਿਸ ਨੇ ਲਵਾਇਆ ਕਿਉਂਕਿ ਨਗਰ ਨਿਗਮ ਤੋਂ 4-5 ਮੀਟਰ ਦੰਦਾ ਜੀ ਹਲੇ ਵੀ ਤੁਹਾਨੂੰ ਕੋਈ ਸ਼ੱਕ ਹੈ ਕਿ ਕਿੰਨੇ ਕੀਤਾ ਹੋਵੇਗਾ ਮੈਨੂੰ ਦੱਸਣ ਦੀ ਲੋੜ ਹੈ ਤੁਹਾਡੇ ਸਾਹਮਣੇ ਇਹ ਕਿੰਨੇ ਕੀਤਾ ਹੈ ਕਿ ਉਸ ਦਿਨ ਤੋਂ ਕਬਰਾਇ ਹੋਏ ਨੇ ਇਹਨਾਂ ਨੂੰ ਵੀ ਪਤਾ ਹੈ ਕਿ ਜਿਸ ਕਬਰਾੜ ਦੇ ਨਾਲ ਇਹਨਾਂ ਨੇ ਉੱਥੇ ਉਸ ਦਿਨ ਆਪਣਾ ਮੇਅਰ ਅਨਾਉਂਸ ਕਰ ਲਿਆ ਇਹ ਮੇਅਰ ਯਾਦਤ ਦੇ ਰਹਿਣ ਵਾਲਾ ਨਹੀਂ ਇਹਨਾਂ ਨੂੰ ਆਪ ਕਬਰਾੜ ਪਈ ਹੋਈ ਹੈ ਅੱਜ ਦੇਖ ਲਓ ਸ਼ਹਿਰ ਚ ਕੋਈ ਇਹਨਾਂ ਨੂੰ ਵਧਾਈ ਦੇਣ ਵਾਲਾ ਨਹੀਂ ਕਿ ਸ਼ਹਿਰ 'ਚ ਇਹਨਾਂ ਤੇ ਵਧਾਈ ਦਾ ਹੋਟਿੰਗ ਨਹੀਂ ਲੱਗਾ ਇਹਨਾਂ ਨੂੰ ਕੋਈ ਮਿਹਰਬਾਨਾ ਹੋਵੇ ਸ਼ਾਇਦ ਉਹਦੇ ਵਿੱਚ ਜੀ ਡਿਪਟੀ ਮੈયર ਨੂੰ ਲੈ ਕੇ ਅਸੀਂ ਮੰਤਰੀ ਕੋਲ ਗੱਲ ਕੀਤੀ ਸੀ ਕਹਿੰਦੇ ਹਿਊਮਰ ਹੈਗੇ ਕੁਝ ਨਹੀਂ ਹੈ ਤੇ ਫਿਰ ਉਸ ਦਿਨ ਉਸ ਦਿਨ ਮੈਅਰ ਜਿਸ ਦਿਨ ਚਾਰਜ ਲੈਣ ਆਇਆ ਉਸ ਦਿਨ ਸੀਨੀਅਰ ਡਿਪਟੀ ਮੈਅਰ ਡਿਪਟੀ ਮੈਅਰ ਕਿਉਂ ਨਹੀਂ ਆਏ ਅੱਜ ਮੈਂ ਤੇ ਕਹਿ ਰਿਹਾ ਓਪਨ ਚੈਲੰਜ ਕਰਦਾ ਇਹਨਾਂ ਦੇ ਮੰਤਰੀ ਨੂੰ ਔਰ ਇਹਨਾਂ ਦੇ ਸਬੂਚੀ ਜਿੰਨੀ ਵੀ ਆਪ ਦੀ ਲੀਡਰਸ਼ਿਪ ਹੈ ਇਹਨਾਂ ਨੂੰ ਕੋ ਅੱਜ ਜਿਹੜੀ ਜਗ੍ਹਾ ਤੇ ਕਹਿਣਗੇ ਅਸੀਂ ਸਾਰੇ ਕਾਉਂਸਲਰ ਤਿਆਰ ਬੈਠਿਆ ਜਿਹੜੀ ਜਗ੍ਹਾ ਤੇ ਕਹਿ ਔਰ ਹੋਰ ਵੀ ਜਿਹੜੇ ਸਾਡੇ ਨਾਲ ਨਹੀਂ ਅਸੀਂ ਉਹਨਾਂ ਨੂੰ ਲੈ ਕੇ ਬੈਠਾਂ ਤੇ ਜਾਰੇ ਸਾਡੇ ਨਾਲ ਸਾਹਮਣੇ ਡਿਬੇਟ ਕਰ ਲੈਣ ਸਾਹਮਣੇ ਬੈਠ ਕੇ ਆਪਣੀ ਸਟਰੈਂਥ ਦਿਖਾ ਦਣ ਜੇ ਆਪਣੀ ਸਟਰੈਂਥ ਦਿਖਾ ਦਣਗੇ ਅਸੀਂ ਅੱਜ ਤੋਂ ਬਾਅਦ ਉਹ ਪ੍ਰੋਟੈਸਟ ਕਰਨਾ ਛੱਡ ਦਾਂਗੇ ਅਸੀਂ ਇਹਨੂੰ ਆਪਣਾ ਮਹਿਮਾਨਾ ਹਾਂ ਕਰ ਦਣ ਮੀਟਿੰਗ ਵੀ ਹੋ ਜਾਂਦੀ ਦੋ ਦੋ ਵਾਰ 15 ਦਿਨਾਂ ਹਰ ਹਫ਼ਤੇ ਮੀਟਿੰਗ ਤੁਸੀਂ ਹਿੱਸਾ ਲੋਗੇ ਨਹੀਂ ਇਹ ਦੇਖੋ ਜੋ ਕਾਉਂਸਲਰ ਸਰਬੰਸ ਸਾਰੇ ਜੋ ਫੈਸਲਾ ਕਰਨਗੇ ਜੋ ਆਡੀ ਹਾਈ ਕਮਾਂਡ ਸਾਨੂੰ ਹੁਕਮ ਕਰੇਗੇ ਅਸੀਂ ਉੱਥੇ ਦੇਖਾਂਗੇ ਹਲੇ ਤੇ ਮੈਨੂੰ ਲੱਗਦਾ ਇਹ ਜਿੰਨਾਂ ਤੱਕ ਇਹਨਾਂ ਨੇ ਹਾਊਸਿੰਗ ਮੀਟਿੰਗ ਕਾਲ ਕਰਨੀ ਹੈ ਇਹਨਾਂ ਨੇ ਆਪ ਹੀ ਇੱਥੋਂ ਚੇਅਰ ਤੋਂ ਇਹਨਾਂ ਨੂੰ ਉਤਰਨਾ ਪੈ ਰਿਹਾ ਹੈ ਜੀ ਪਰਸਨਲ ਨੂੰ ਸਮਝੋਗੇ ਕਿ ਤੁਸੀਂ ਮੇਅਰ ਹਾਊਸ ਚਲਾਉਂਗੇ ਇੱਥੇ ਬੈਠ ਲਿਖੋ ਚਲਾਣਗੇ ਬਿਲਕੁਲ ਮੰਨਦਾ ਚਲਾਵਾਂਗੇ ਅਸੀਂ ਆਪਣੇ ਕਾਉਂਸਲਰ ਲੋਕਾਂ ਨੇ ਦਿਤਾਇਆ ਸੀ ਕੰਮ ਕਰਾਣੇ ਕਾਰਪੋਰੇਸ਼ਨ ਸਾਡੀ ਹੈ ਕਾਰਪੋਰੇਸ਼ਨ ਕਿਸੇ ਦੀ ਕੋਈ ਪਰਸਨਲ ਨਹੀਂ ਹੈ ਅਸੀਂ ਜਿੱਥੇ ਵੀ ਲੋੜ ਪੈ ਗਈ ਸੀ ਰੋਜ਼ ਇਕੱਠੇ ਹੋਇਆ ਕਰਾਂਗੇ ਵੀ ਕਾਲੀਵਾਲ ਦਾ ਬਿਆਨ ਹੈ ਅਸੂਦਰ ਤੇ ਆਇਆ ਸੀ ਉਹ ਕਹਿੰਦੇ ਜੀ ਇਹ ਬਿਲਕੁਲ ਲੋਕਤੰਤਰ ਤਰੀਕੇ ਦੇ ਨਾਲ फेर ਕਿਉਂ ਨਹੀਂ ਡਿਕਲੇਰ ਕਰਦੇ ਵੀਡੀਓਗ੍ਰਾਫੀ ਉਧਰ ਅੰਦਰ ਅੰਦਰ ਸੀ ਇਹਨਾਂ ਦੇ ਮੰਨਿਆਂ ਨੇ ਵੀਡੀਓਗ੍ਰਾਫੀ ਕੀਤੀ ਮੇਰੇ ਚੋਕ ਪ੍ਰੈਸ ਨੂੰ ਦਿਖਾ ਦੇ ਮੈਂ ਇੱਕ ਚੈਲੰਜ ਕਰ ਰਿਹਾ ਹਾਂ ਦਿਖਾ ਦਨ ਜੇ ਇਹਨਾਂ ਦੇ ਬੰਦੇ ਉੱਥੇ ਇਹਨਾਂ ਦੀ VOTING ਕਰਾਈ ਹੋਵੇ ਜੇ ਇਹਨਾਂ ਨੇ ਹੱਥ ਘੜੇ ਕਰਾਏ ਹੋਣ ਇਹਨਾਂ ਦੀ ਗਿਣਤੀ ਵੱਧ ਹੋਏਗੀ ਅਸੀਂ ਕਾਂਗਰਸ ਵਾਲੇ ਪ੍ਰੋਟੈਸਟ ਕਰਨਾ ਬੰਦ ਕਰਾਂਗੇ ਔਰ ਇਹਨਾਂ ਦੇ ਮੇਅਰ ਜਿੰਨੂੰ ਵੀ ਮੇਅਰ ਬਣਾਉਣਗੇ ਅਸੀਂ ਉਹਨਾਂ ਨੂੰ ਆਪਣਾ ਮੇਅਰ ਮੰਨਾਂਗੇ ਸਾਨੂੰ ਪੈਨ ਤੱਕ ਤੇ ਅੰਦਰ ਲੈ ਕੇ ਜਾਣ ਨਹੀਂ ਦਿੱਤਾ ਗਿਆ ਔਰ ਤੁਸੀਂ ਮੰਨਦੇ ਹੋ कि ਅਸੀਂ ਅੰਦਰ ਤੱਕਾ ਕਰ ਲਿਆ ਔਰ ਇਹ ਅਨੁਵਾਦ ਸਿੱਧੇ ਆਉਂਦੇ ਨੇ ਸਾਡੇ ਨਾਲ ਤੇ ਦੇਖੋ ਜਿਹੜੇ ਜੈਂਟਸ ਕਾਉਂਸਲਰ ਸੀ ਉਹਨਾਂ ਨਾਲ ਤੇ ਜੋ ਕੀਤਾ ਕੀਤਾ ਲੇਡੀਜ਼ ਕਾਉਂਸਲਰ ਤੈਨੂੰ ਪੰਜ ਪੰਜ ਛੇ ਛੇ ਵਰੀ ਇਹਨਾਂ ਨੇ ਚੁਣੇ ਉਹ ਇਹਨਾਂ ਮੈਂਡਿਆਂ ਦੀ ਇੰਨੀ ਇੰਨੀ ਵਰੀ ਚੈਕਿੰਗ ਕਰਨੀ ਸਾਡੇ ਤੋਂ ਇਹਨਾਂ ਨੂੰ ਕਾਹਦਾ ਡਰ ਸੀ ਕਿ ਜਿਹੜੇ ਇਹਨੇ ਔਰ ਉਹ ਚੇਤਾਂ ਦਾ ਕੁਝ ਨਹੀਂ ਅੰਦਰ ਹੋਇਆ ਲੱਕੀ ਜੀ ਅੰਦਰ ਸੀ ਅਸ਼wini ਕਾਲੇ ਸ਼ਾਹ ਜੰਦਰ ਸੀ ਜਿੰਨੇ ਤੁਸੀਂ ਇਹਨਾਂ ਨੂੰ ਪੁੱਛ ਲੋ ਇਹ ਬੈਠੇ ਨੇ ਲੱਕੀ ਬਾਜੀ ਬੈਠੇ ਨੇ ਸਾਰੇ ਤੇ ਬੈਠੇ ਸਾਰੇ ਆਪਣੇ ਤਿੰਨ ਹਾਊਸ ਰਾਜ ਸਭਾ ਵਿਧਾਨ ਸਭਾ ਤੇ ਮਿਨੀ ਹਾਊਸ ਜਿੰਨੇ ਅਸੀਂ ਕਾਰਪੋਰੇ ਜਿਨਨੇ ਹੌ ਉਸ ਚੱਲਦੇ ਨੇ ਦਸੋ ਸਮਾਗਮ ਹੁੰਦਾ ਕਦੀ ਪੁਲਸੰਦਰ ਦੇਖੀ ਆ ਸ਼ਿਵਲ ਡਰੈਸ ਦੇ ਨਾਲ